ਲੈ ਮਿੱਤਰੋ, ਅੱਜ ਨਾ ਫਰਵਾਹੀ ਪਿੰਡ 'ਚ ਪਹੁੰਚ ਗਏ। ਜਿਹੜੇ ਸੱਜਣ ਕਹਿੰਦੇ ਹੁੰਦੇ ਆ, ਬਾਈ ਤੂੰ ਵੀਡੀਓ ਤਾਂ ਗਰਲਾਲ ਦੀਆਂ ਬਾਹਲੀਆਂ ਕਰਦਾ ਯਾਰ, ਸਾਨੂੰ ਘਰ ਦੱਸ ਕਿੱਥੇ ਆ ਬਾਈ ਦਾ। ਆਹ ਵੱਡਾ ਸਾਰਾ ਟਾਵਰ ਨਾ ਧਿਆਨ 'ਚ ਰੱਖਿਓ, ਦਾਣਾ ਮੰਡੀ ਦੇ ਬਿਲਕੁਲ ਵਿੱਚ ਪੈ ਜਾਂਦਾ ਇਹ। ਇਹ ਤੋਂ ਬਾਅਦ ਨਾ ਧਰਮੇ ਆਹ ਆ ਗਈ ਬਾਹਰਲੀ ਫਿਰਨੀ। ਆਹ ਚਿੱਟੇ ਰੰਗ ਦੀ ਕੋਠੀ ਦੇ ਜਮਾਂ ਸਾਹਮਣੇ ਆਹ ਗਲੀ ਹੈ। ਆਹ ਗਲੀ ਦੇ ਬਿਲਕੁਲ ਸਾਹਮਣੇ ਗਰਲਾਲ ਦਾ ਗੇਟ ਹੈ। ਤੇ ਆਹ ਦੋ ਟਰੈਕਟਰ ਨਾ ਬਾਈ ਅੱਜ ਬਾਹਰ ਕੱਢ ਕੇ ਖੜਾਈ ਖੜਾ। ਇੱਕ 5210 ਜੌਂਡੀਅਰ ਹੈ, ਇੱਕ ਹੈਗਾ 44 ਦਾ ਸਵਰਾਜ, ਸਾਹਮਣੇ ਗਰਲਾਲ ਖੜਾ। ਦੋਨੇ ਟਰੈਕਟਰਾਂ ਦੀ ਬਾਹਲੀ ਗਾਰੰਟੀ ਲਈ ਜਾਂਦਾ ਗਰਲਾਲ। ਕਹਿੰਦਾ ਨਾ ਆਹ ਤਾਂ ਟਰੈਕਟਰ ਇੰਨਾ ਕੁ ਨਵਾਂ ਯਾਰ, ਕਹਿੰਦਾ ਆਰਨੇਤ ਦੇ ਜ਼ਿਲ੍ਹੇ ਚੋਂ ਲਿਆਂਦਾ, ਮਾਨਸਾ ਚੋਂ ਲਿਆਂਦਾ ਲੱਭ ਕੇ। ਬਾਈ ਸਤਿ ਸ੍ਰੀ ਅਕਾਲ, ਕਿਵੇਂ ਹੋ? ਸੱਚੀ ਆਰਨੇਤ ਦੇ ਗੁਆਂਢੀ ਤੋਂ ਲਿਆਂਦਾ?
ਸਹੀ ਗੱਲ ਆ ਵੀਰੇ।
ਪਿੰਡੋਂ ਕਿਹੜਾ ਆਇਆ? ਧਰਮਪੁਰੀ ਤੋਂ ਆਇਆ ਕਿ ਹੋਰ?
ਧਰਮਪੁਰ ਦੇ ਨਹੀਂ, ਲਵੇ ਪਿੰਡ ਆ ਵੀਰੇ।
ਲਵੇ ਪਿੰਡ ਹੈ।
ਮਾਨਸਾ ਜ਼ਿਲ੍ਹੇ ਦਾ।
ਆਰਨੇਤ ਦੇ ਗੁਆਂਢੀ ਪਿੰਡ ਚੋਂ ਲਿਆਇਆ ਬਾਈ ਟਰੈਕਟਰ ਲੱਭ ਕੇ।
ਆਹ ਚੀਜ਼ਾਂ ਚੈੱਕ ਕਰਾਈ ਭੱਟੀ।
ਦੇਖ।
ਹਿੱਸਾ ਹੁੱਸਾ ਚੈੱਕ ਕਰਾ ਦੇ।
ਅੱਛਾ, ਸਾਰਾ ਇਹ ਐ ਨਾਲ ਦਾ।
ਨਾਲ ਕਿਤੇ ਆ ਕੇ ਨਹੀਂ ਬੰਦਾ ਕਹਿੰਦੇ ਵੀ ਇੱਥੇ ਰੰਗ ਵੱਜਿਆ ਟਰੈਕਟਰ ਦੇ।
ਅੱਛਾ ਜੀ।
ਹਾਂ, ਕੋਈ ਸੀਲ ਟੁੱਟੀ ਹੋਵੇ ਟਰੈਕਟਰ ਦੀ।
ਆਹ ਤੇ ਸਹੀ ਗੱਲ ਹੈ ਧਰਮੇ, ਦੇਖੋ ਰੇਸ ਵਾਲੀ ਸੀਲ ਆਹ ਵੀ ਕਰਵਾ ਚੈੱਕ, ਦੇਖੋ ਪੈਰਦਾਨ ਚੈੱਕ ਕਰਵਾ ਦੇ।
ਪੈਰਦਾਨ ਚੈੱਕ ਕਰਾ ਦੇ, ਮਗਰਾੜ ਚੈੱਕ ਕਰਾ ਦੇ, ਚੇਪੀਆਂ ਨਾਲ ਦੇ।
ਕਰਵਾ ਦੇ ਚੇਪੀਆਂ ਨਾਲ ਦੀਆਂ ਚੈੱਕ।
ਇੱਧਰ ਵੀ ਸੱਤਾਂ ਚੈੱਕ ਕਰਾ ਦੇ।
ਉੱਪਰੋਂ ਦਿਖਾ ਲੈ ਮਗਰਾੜ ਸੱਚ।
ਆਹ ਰਿੰਬਾਂ ਦੀਆਂ ਚੈੱਕ ਕਰਾ ਦੇ ਚੇਪੀਆਂ।
ਉਹ ਦੇਖੋ, ਇਹ ਆਪਾਂ ਇਹਦਾ ਕੁਝ ਨਹੀਂ ਕਰਵਾਇਆ ਲਿਆ ਕੇ?
ਨਾ, ਕੁਝ ਨਹੀਂ ਕਰਾਇਆ, ਧਵਾਇਆ ਧਵਾਇਆ ਕੱਲਾ।
ਕੱਲਾ ਧਵਾਇਆ।
ਹਾਂ।
ਅੰਦਰਲੀਆਂ ਕੋਰਾਂ ਚੈੱਕ ਕਰਵਾ ਦੇ ਰਿਮਾਂ ਦੀਆਂ।
ਟਾਇਰ ਹੀ ਬਹੁਤ ਪਏ ਨੇ, ਨਾਲ ਦੇ ਟਾਇਰ ਆ।
ਚੱਲਿਆ ਕਿ ਕਿੰਨਾ ਹੋਣਾ ਗੁਰਲਾਲ ਇਹ? ਉਹ ਦੇਖਦੇ ਵੀ ਚੈੱਕ ਕਰੀ, ਦੇਖੋ।
ਤੇ 700 ਕੁਛ ਅਗਲਾ।
ਅੱਛਾ, 700 ਘੰਟਾ ਚੱਲਿਆ ਹੋਇਆ ਹੈ। ਧਰਮੇ 700 ਘੰਟਾ।
ਰਿਮ ਵੀ ਚੇਂਜ ਹੋਏ ਪਏ ਨੇ ਦੁਬਾਰਾ, ਟਾਇਰ ਵੀ ਦੂਜੇ ਪਏ ਨੇ।
ਰਿਮ ਵੀ ਚੇਂਜ ਨੇ, ਕੱਲੇ ਟਾਇਰ ਵੀ ਚੇਂਜ ਨੇ।
ਟਾਇਰ ਵੀ ਚੇਂਜ ਨੇ।
ਦੋਨੇ ਚੀਜ਼ਾਂ ਚੇਂਜ ਨੇ।
ਹਾਂ।
ਆਹ ਤੇ ਸੈਲਫ ਸੂਲਫ ਵਾਲੇ ਲਾ ਸਾਰੇ ਦੇਖੋ।
ਮੈਂ ਕਿਤੇ ਵੀ ਦਾਗ ਨਹੀਂ ਹੈਗਾ ਟਰੈਕਟਰ ਦੇ ਜਮੀ।
ਮਾਡਲ ਕਿੰਨਾ ਦੱਸਿਆ ਤੀ?
2021।
21 ਮਾਡਲ ਹੈ, 700 ਘੰਟਾ ਚੱਲਿਆ ਹੋਇਆ।
ਹਾਂਜੀ।
ਨੰਬਰ ਵੀ ਪੰਜਾਬ ਦਾ ਆ ਗਿਆ।
ਪੰਜਾਬ ਦਾ।
ਪਾਰਟੀ ਫਸਟ ਹੈ?
ਫਸਟ ਪਾਰਟੀ ਦਾ।
ਓਕੇ।
35 ਨੰਬਰ ਫਾਰਮ ਆ ਨਾਲ ਇਹਦੇ ਜਾਨੀ।
35 ਨੰਬਰ ਫਾਰਮ ਹੈ, ਚਲੋ ਕਲੀਅਰ ਹੈ, ਕਲੀਅਰ ਹੈ।
ਕਲੀਅਰ ਹੈ।
ਹਨਾ? ਤੇ ਇਹਦੀ ਸ਼ੋਅ ਖੋਲਿਓ। ਦੇਖੋ ਧਰਮੇ ਸੁੱਕਾ।
ਇੱਧਰੋਂ ਚੈੱਕ ਕਰਾ ਦੇ ਧਰਮੇ, ਟਾਇਰ ਟੂਟਾ ਕੋਲ ਚੈੱਕ ਕਰਾ ਸਾਰਾ ਕੁਝ।
ਘੈਂਟ ਆ ਯਾਰ ਹਨਾ ਪੂਰਾ। ਏਅਰ ਕਲੀਨਰ ਜਮਾ ਯਾਰ, ਕਿਸੇ ਪਾਸਿਓਂ ਗੱਲਬਾਤ ਹੀ ਕੋਈ ਨਹੀਂ, ਕਮੀ ਨਹੀਂ ਹੈਗੀ ਕੋਈ।
ਰੇਡੀਏਟਰ ਚੈੱਕ ਕਰਾ ਦੇ।
ਰੇਡੀਏਟਰ ਚੈੱਕ ਕਰਾ ਦੇ ਲੈ। ਇਹਨੂੰ ਸਟਾਰਟ ਕਰੀ ਗੁਰਲਾਲ, ਸਟਾਰਟ ਕਰੀ ਟਰੈਕਟਰ ਨੂੰ, ਬੜਕ ਦੇਖਦੇ ਆ ਇਹਦੀ। ਧਰਮੇ ਨਾਲ ਮੀਟਰ ਦਿਖਾਵਾਂਗੇ ਉਹਦਾ ਆਪਾਂ ਕਿੰਨਾ ਚੱਲਿਆ ਹੋਇਆ। ਦੇਖੋ, ਦਿਓ ਰੇਸ। ਮੀਟਰ ਤੇ ਮਾਰੀ ਕੈਮਰਾ।
842 ਆ, 842 ਧਰਮ ਚੈੱਕ ਕਰਾ ਦੇ।
842, 842 ਘੰਟੇ ਚੱਲਿਆ ਹੋਇਆ, ਦੇਖ ਲੈ।
ਲੈ।
ਲੈ ਦੇਖੋ।
ਜਮਾ ਚੋਕ ਤੇ ਚੱਲਦਾ।
ਸਹੀ ਗੱਲ ਹੈ।
ਇਹ ਜੇ ਇਹਦੀ ਗੱਲ ਕਰੀਏ ਤਾਂ ਪਰ ਲੋਨ ਤਾਂ ਹੋ ਜੂ ਦੁਬਾਰੇ ਹੁਣ?
ਹਾਂ, ਲੋਨ ਹੋ ਜੂ ਭੱਟੀ ਦੇ 5.5 ਲੱਖ ਦਾ।
5.5 ਲੱਖ ਦਾ। ਇਹਦੀ ਆਪਾਂ ਡਿਮਾਂਡ ਕੀ ਰੱਖੀ ਆ?
ਡਿਮਾਂਡ ਹੀ 7 ਲੱਖ।
7 ਲੱਖ ਡਿਮਾਂਡ ਆ, 5.5 ਲੱਖ ਦਾ ਲੋਨ ਹੋ ਜੂ।
ਲੋਨ ਹੋ ਜੂ।
ਰੁਪਈਆ ਰਹਿ ਗਿਆ 1.5 ਲੱਖ।
ਹਾਂਜੀ।
ਕਿੰਨੇ ਕੁ ਦਾ ਛੱਡਣਾਗੇ ਆਪਾਂ?
ਮੈਂ ਮਾਣ ਤਾਨ ਕਰ ਦਾਂਗੇ।
ਮਾਣ ਤਾਨ ਹੋਊਗਾ?
ਮੈਂ 90,000 ਦਾ ਦੇਵਾਂਗੇ ਲਾਸਟ ਆਪਾਂ।
ਚੱਕੋ ਮਿੱਤਰੋ, ਓਏ 6 ਲੱਖ ਤੇ 90,000 ਦਾ।
90,000।
ਜਿਹੜਾ ਆ ਖੜਾ 44 ਦਾ ਸਵਰਾਜ?
ਇਹ 22 ਮਾਡਲ ਹੈ।
ਇਹ ਹੈਗਾ 22 ਮਾਡਲ।
22 ਮਾਡਲ।
ਕੰਡੀਸ਼ਨ ਤੇ ਇਹ ਵੀ ਓਰੀਜਨਲ ਹੈ?
ਇਹ ਵੀ ਓਰੀਜਨਲ ਆ ਸਾਰਾ।
ਨੰਬਰ ਇਹਦਾ ਵੀ ਪੰਜਾਬ ਆ?
ਚਾਰੇ।
ਹੈ?
ਚਾਰੇ ਟਾਇਰ ਨਾਲ ਦੇ।
ਅੱਛਾ, ਚਾਰੇ ਟਾਇਰ ਨਾਲ ਦੇ ਨੇ।
ਇਹ ਸੈਕਿੰਡ ਪਾਰਟੀ ਦੇ।
ਓਕੇ, ਇਹ ਦੂਜੇ ਥਾਂ ਨਾਮ ਹੈ।
ਹਾਂ।
ਧਰਮਿਆ ਪੈਰਦਾਨ ਕਰਾਵਾ ਚੈੱਕ ਇਹਦੇ ਵੀ। ਆਹ
ਇਹ ਤਾਂ ਅਗਲਾ ਪਾਣੀ ਜੇ ਮਾਰਿਆ, ਕੰਮ 'ਚ ਬੀਜਣ ਜਾਂਦੇ ਸੀ ਕਣਕ।
ਉਸ ਕਣਕ ਬੀਜਣ ਜਾਂਦੇ ਸੀ।
ਹਾਂ, ਇਹਦਾ ਪਾਣੀ ਜੇ ਮਾਰਿਆ।
ਇਹ ਤਾਂ ਐਂ ਲਾ ਲਾ ਵੀ ਹਲੇ ਧੋਤਾ ਹੀ ਨਹੀਂ।
ਧੋਤਾ ਨਹੀਂ, ਬਸ ਉਹ ਪਾਣੀ ਜਿਹਾ ਮਾਰਤਾ ਕਰੀ।
ਲੈ ਇਧਰਲੇ ਪੈਰ ਪੂਰ ਦਾਨ ਕਰਵਾ ਚੈੱਕ, ਸਾਰੇ ਚੈੱਕ ਹੈ।
ਆ ਵਿੱਚੋਂ ਵਿੱਚੋਂ ਚੈੱਕ ਕਰਾ ਦੇ ਸੋਹ ਖੋਲ ਕੇ।
ਮਾਡਲ 22।
22 ਮਾਡਲ।
11 22 ਦੇ ਵੀ 11ਵੇਂ ਮਹੀਨੇ ਦਾ ਹੈ, ਨਵੰਬਰ ਦਾ ਹੈ। ਰੇਸ ਰੂਸ ਸਾਰੀ ਇਹਦੀ ਵੀ ਸੀਲਡ ਹੀ ਪਈ ਆ ਨਾ।
ਸੀਲਡ ਆ ਸਾਰਾ ਟਰੈਕਟਰ ਵੀ।
ਟਰੈਕਟਰ ਸਹੀ ਗੱਲ ਹੈ, ਸਫਾਈ ਚ ਹੈ ਟਰੈਕਟਰ ਵੀ। ਇਹਦਾ ਆਪਾਂ ਕੀ ਮੰਗਦੇ ਆ?
ਇਹ ਤਾਂ 5.65।
5,65,000। ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਇਹਦੇ 4 ਲੱਖ ਦਾ ਹੋ ਜੂ।
4 ਲੱਖ ਦਾ?
4 ਲੱਖ ਦਾ ਹੋ ਜੂ।
ਓਕੇ। ਤੇ ਲੈ ਮਿੱਤਰੋ, ਆਜੋ ਕਰਾ ਫਟਾਫਟ, ਪਿੰਡ ਫਰਵਾਹੀ, ਜ਼ਿਲ੍ਹਾ ਪੈ ਜਾਂਦਾ ਬਰਨਾਲਾ। ਤੇ ਗੁਰਲਾਲ, ਨੰਬਰ ਕਿੰਨਾ ਆਪਣਾ?
99152।
ਹਾਂ।
75331।
99152 75331। ਠੀਕ ਹੈ। ਤੇ ਲੈ ਮਿੱਤਰੋ, ਕਰੋ ਸੰਪਰਕ, ਜੇ ਤੁਹਾਡੇ ਲਈ ਕੋਈ ਛੋਟਾ ਟਰੈਕਟਰ ਹੈਗਾ ਨਾ, ਤੁਸੀਂ ਅਦਲਾ ਬਦਲੀ ਕਰਨਾ ਚਾਹੁੰਦੇ ਹੋ, ਬਾਈ ਵਿੱਚ ਕੱਟ ਲੂਗਾ ਟਰੈਕਟਰ ਤੁਹਾਡਾ। ਟਰੈਕਟਰਾਂ ਤੇ ਦੋਨਾਂ ਦੇ ਉੱਪਰ ਲੋਨ ਵੀ ਹੋ ਜੂ, ਜੇ ਕਈ ਵਾਰ ਲੋੜ ਪਵੇ ਤਾਂ, ਹਨਾ?
ਹਾਂਜੀ ਹਾਂ।
ਜੇ ਨਗਦ ਲੈ ਜਾਣੇ ਆ ਤਾਂ ਨਗਦੋ ਨਗਦੀ ਲੈ ਜਾਓ। ਪਿੰਡ ਫਰਵਾਹੀ ਬਰਨਾਲੇ ਤੋਂ 4 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ, ਗੁਲਾਬ ਸਿੱਧੂ ਦਾ ਪਿੰਡ ਹੈ ਇਹ। ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ, ਕਰੋ ਸੰਪਰਕ।